ਜਲਦੀ ਹੀ ਫਰਾਈ ਹੋ ਜਾਣਗੇ। ਹਾਂਜੀ, ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਬੇਸਨ ਦੀ ਸਬਜ਼ੀ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਇੱਧਰ ਆਪਾਂ ਬੇਸਨ ਲੈ ਲਿਆ। ਬੇਸਨ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ ਜਿੰਨਾ ਤੁਹਾਨੂੰ ਲੋੜ ਆ। ਤੇ ਇਹਨੂੰ ਆਪਾਂ ਛਾਣ ਕੇ ਰੱਖ ਲਿਆ ਸੀ। ਇਹਦੇ ਵਿੱਚ ਹੁਣ ਆਪਾਂ ਕੁਝ ਮਸਾਲੇ ਪਾਵਾਂਗੇ, ਮਿਰਚਾਂ, ਧਨੀਆ ਪਾਊਡਰ, ਹਲਦੀ, ਨਮਕ। ਜਿੰਨਾ ਆਪਣਾ ਬੇਸਨ ਉਨਾ ਹੀ ਆਪਾਂ ਨਮਕ ਪਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਵੀ ਐਡ ਕਰਾਂਗੇ। ਦੇਖੋ, ਆਪਾਂ ਜੀਰਾ ਵੀ ਵਿੱਚ ਇਸ ਤਰ੍ਹਾਂ ਮਿਕਸ ਕਰਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਗੁੰਨ ਲਵਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਦੇਖੋ, ਆਪਾਂ ਇਸ ਤਰ੍ਹਾਂ ਹੀ ਇਹਨੂੰ ਕਰ ਲਾਂਗੇ। ਨਾ ਹੀ ਤਾਂ ਆਪਾਂ ਜ਼ਿਆਦਾ ਪਤਲਾ ਕਰਨਾ ਤੇ ਨਾ ਹੀ ਆਪਾਂ ਜ਼ਿਆਦਾ ਟਾਈਟ ਕਰਨਾ। ਥੋੜ੍ਹਾ ਥੋੜ੍ਹਾ ਪਾਣੀ ਆਪਾਂ ਪਾ ਕੇ ਇਹਨੂੰ ਇਸ ਤਰ੍ਹਾਂ ਗੁੰਨ ਲਾਂਗੇ। ਤੁਸੀਂ ਬੇਸਨ ਦੀ ਸਬਜ਼ੀ ਬਣਾ ਕੇ ਦੇਖੋ, ਇਹ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਬਣੇਗੀ। ਆਪਾਂ ਇਸ ਤਰ੍ਹਾਂ ਇਕੱਠਾ ਕਰ ਲਵਾਂਗੇ ਸਾਰਾ ਹੀ। ਦੇਖੋ, ਇਹ ਆਪਾਂ ਹੁਣ ਗੁੰਨ ਲਿਆ ਤੇ ਇਹਨੂੰ ਆਪਾਂ ਪੰਜ ਮਿੰਟ ਵਾਸਤੇ ਰੱਖਾਂਗੇ ਇਸ ਤਰ੍ਹਾਂ ਹੀ। ਦੇਖੋ, ਪੰਜ ਮਿੰਟ ਵਾਸਤੇ ਆਪਣਾ ਇਹ ਬੇਸਨ ਦਾ ਆਟਾ ਤਿਆਰ ਹੋ ਗਿਆ। ਹੁਣ ਆਪਾਂ ਇਸ ਤੇ ਛੋਟੇ ਛੋਟੇ ਪਕੌੜੇ ਵੀ ਬਣਾ ਸਕਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਕਿਸੇ ਵੀ ਸ਼ੇਪ ਵਿੱਚ ਬਣਾ ਸਕਦੇ ਹੋ ਐਵੇਂ ਕਰਕੇ, ਪਰ ਆਪਾਂ ਇਹਦੇ ਥੋੜ੍ਹੀ ਥੋੜ੍ਹੀਆਂ ਇਸ ਤਰ੍ਹਾਂ ਵੜੀਆਂ ਬਣਾਵਾਂਗੇ। ਤੇ ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਜ਼ਰੂਰ ਟਰਾਈ ਕਰਿਓ। ਆਪਾਂ ਸਾਰੇ ਬੇਸਨ ਦੀਆਂ ਇਸ ਤਰ੍ਹਾਂ ਹੀ ਬਣਾਵਾਂਗੇ ਵੜੀਆਂ। ਦੇਖੋ, ਆਪਾਂ ਬੇਸਨ ਦੀਆਂ ਇਸ ਤਰ੍ਹਾਂ ਵੜੀਆਂ ਬਣਾ ਕੇ ਰੱਖ ਲਈਆਂ। ਦੇਖੋ, ਤੁਸੀਂ ਇਹਦੇ ਪਕੌੜੇ ਵੀ ਬਣਾ ਕੇ ਰੱਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਇਹ ਸਬਜ਼ੀ ਕਿਸ ਤਰ੍ਹਾਂ ਬਣਾਵਾਂਗੇ। ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗੀ। ਇੱਕ ਵਾਰੀ ਰੈਸਪੀ ਜ਼ਰੂਰ ਟਰਾਈ ਕਰਿਓ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ ਹੈ। ਤੇ ਚਲੋ ਤੁਹਾਨੂੰ ਆਪਾਂ ਮਸਾਲੇ ਵੱਲ ਲੈ ਚੱਲਦੇ ਹਾਂ।
ਇੱਧਰ ਆਪਾਂ ਮਸਾਲੇ ਵਾਸਤੇ ਪਿਆਜ਼ ਲੈ ਲਏ, ਲਸਣ ਤੇ ਅਦਰਕ ਲੈ ਲਿਆ ਤੇ ਨਾਲ ਹੀ ਆਪਾਂ ਲਾਲ ਟਮਾਟਰ ਲੈ ਲਿਆ ਤੇ ਇਹਨਾਂ ਦਾ ਆਪਾਂ ਪੇਸਟ ਬਣਾਵਾਂਗੇ ਜੋ ਆਪਾਂ ਮਸਾਲੇ ਵਿੱਚ ਪਾਵਾਂਗੇ। ਇੱਧਰ ਕੜਾਈ ਵਿੱਚ ਲੈ ਲਈ, ਆਪਾਂ ਕੜਾਈ ਵਿੱਚ ਤੇਲ ਲੈ ਲਿਆ। ਤੇਲ ਆਪਣਾ ਗਰਮ ਹੋ ਗਿਆ। ਤੁਸੀਂ ਘਿਓ, ਰਿਫਾਇੰਡ ਕੁਛ ਵੀ ਲੈ ਸਕਦੇ ਹੋ, ਆਪਾਂ ਸਰ੍ਹੋਂ ਦਾ ਤੇਲ ਲਿਆ ਸੀ ਤੇ ਇਹ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਬੇਸਨ ਦੀਆਂ ਬਣਾਈਆਂ ਹੋਈਆਂ ਇਹ ਵੜੀਆਂ ਪਾਵਾਂਗੇ। ਤੇ ਇਸ ਤਰ੍ਹਾਂ ਇਹਨੂੰ ਭੁੰਨ ਲਵਾਂਗੇ ਆਪਾਂ। ਦੇਖੋ, ਇਹਨੂੰ ਆਪਾਂ ਘੱਟ ਗੈਸ ਤੇ ਹੌਲੀ ਹੌਲੀ ਭੁੰਨਦੇ ਰਵਾਂਗੇ। ਤੇਲ ਵਾਹਵਾ ਗਰਮ ਸੀ ਆਪਣਾ, ਤਾਂ ਕਰਕੇ ਇਹ ਆਪਣੀਆਂ ਜਲਦੀ ਹੀ ਫਰਾਈ ਹੋ ਜਾਣਗੀਆਂ। ਦੇਖੋ ਕਿੰਨੀਆਂ ਵਧੀਆ ਆਪਾਂ ਪੱਕ ਗਈਆਂ, ਜ਼ਿਆਦਾ ਨਹੀਂ ਆਪਾਂ ਪਕਾਉਣੀਆਂ ਇਹਨਾਂ ਨੂੰ। ਦੇਖੋ ਕਿੰਨੀਆਂ ਵਧੀਆ ਆਪਣੀਆਂ ਤਲ ਕੇ ਤਿਆਰ ਹੋਈਆਂ। ਹੁਣ ਇਹਨਾਂ ਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਕੱਢ ਲਵਾਂਗੇ। ਦੇਖੋ, ਆਪਾਂ ਸਾਰੀਆਂ ਇਸ ਤਰ੍ਹਾਂ ਕੱਢ ਲਈਆਂ। ਤੁਸੀਂ ਇਹ ਚਾਹ ਨਾਲ ਸਨੈਕਸ ਦੇ ਤੌਰ ਤੇ ਵੀ ਖਾ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ। ਦੇਖੋ ਕਿੰਨੀਆਂ ਵਧੀਆ ਬਣੀਆਂ। ਤੇ ਹੁਣ ਇਹ ਆਪਣਾ ਜਿਹੜਾ ਤੇਲ ਬਚ ਗਿਆ, ਇਹਦੇ ਵਿੱਚ ਹੀ ਆਪਾਂ ਤੜਕਾ ਲਾਵਾਂਗੇ। ਜੇ ਤੁਹਾਨੂੰ ਤੇਲ ਘੱਟ ਲੱਗਦਾ, ਤੁਸੀਂ ਤੇਲ ਹੋਰ ਪਾ ਸਕਦੇ ਹੋ। ਇਹਦੇ ਵਿੱਚ ਹੀ ਆਪਾਂ ਜੀਰਾ ਪਾਵਾਂਗੇ। ਜਦੋਂ ਆਪਣਾ ਜੀਰਾ ਚਟਕ ਗਿਆ, ਇਹਦੇ ਵਿੱਚ ਆਪਣਾ ਪੇਸਟ ਕੀਤਾ ਹੋਇਆ ਮਸਾਲਾ ਪਾਵਾਂਗੇ, ਜਿਵੇਂ ਟਮਾਟਰ, ਅਦਰਕ, ਲਸਣ ਤੇ ਪਿਆਜ਼। ਤੇ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਭੁੰਨ ਲਵਾਂਗੇ। ਤੇ ਆਪਾਂ ਹੌਲੀ ਹੌਲੀ ਭੁੰਨ ਲਵਾਂਗੇ। ਦੇਖੋ ਆਪਣੇ ਪਿਆਜ਼ ਭੁੱਜ ਗਏ, ਕਿੰਨੇ ਵਧੀਆ ਭੁੱਜ ਕੇ ਤਿਆਰ ਹੋ ਗਏ। ਦੇਖੋ, ਹੁਣ ਇਹਦੇ ਵਿੱਚ ਆਪਣੇ ਬੇਸਿਕ ਮਸਾਲੇ ਪਾਵਾਂਗੇ, ਮਿਰਚਾਂ, ਧਨੀਆ ਪਾਊਡਰ, ਹਲਦੀ, ਮਸਾਲਾ ਤੇ ਨਮਕ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜ੍ਹਾ ਜਿਹਾ ਇਹ 'ਚ ਪਾਣੀ ਐਡ ਕਰਾਂਗੇ ਇਸ ਤਰ੍ਹਾਂ। ਦੇਖੋ, ਜਿੰਨਾ ਵਧੀਆ ਮਸਾਲਾ ਆਪਣਾ ਪੱਕੇਗਾ, ਸਬਜ਼ੀ ਉਨੀ ਹੀ ਵਧੀਆ ਟੇਸਟੀ ਬਣੂਗੀ। ਤੇ ਇਹਨੂੰ ਆਪਾਂ ਹੁਣ ਪਕਾ ਲਾਂਗੇ ਦੋ ਤੋਂ ਚਾਰ ਮਿੰਟ ਵਾਸਤੇ ਘੱਟ ਗੈਸ ਤੇ। ਹੌਲੀ ਹੌਲੀ ਇਹ ਆਪਣਾ ਪੱਕਦਾ ਰਹੇਗਾ। ਦੇਖੋ, ਆਪਣਾ ਮਸਾਲਾ ਪੱਕ ਗਿਆ, ਮਸਾਲੇ ਨੇ ਤੇਲ ਛੱਡ ਦਿੱਤਾ ਦੇਖੋ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬੇਸਣ ਦੀਆਂ ਬਣਾਈਆਂ ਹੋਈਆਂ ਵੜੀਆਂ। ਤੇ ਆਪਣੇ ਕੋਲ ਨਾ ਦੋ ਤਿੰਨ ਕੱਟੇ ਉਬਲੇ ਹੋਏ ਆਲੂ ਪਏ ਸੀਗੇ, ਤੇ ਆਪਾਂ ਉਹ ਵੀ ਹੁਣ ਕੱਟ ਕੇ ਪਾ ਦੇਵਾਂਗੇ। ਤੁਸੀਂ ਮੈਸ਼ ਕਰਕੇ ਵੀ ਪਾ ਸਕਦੇ ਹੋ। ਇਹ ਆਲੂ ਆਪਣੇ ਉਬਲੇ ਹੋਏ ਸੀਗੇ। ਜੇ ਤੁਸੀਂ ਨਾ ਵੀ ਪਾਉਣਾ ਚਾਹੁੰਦੇ, ਨਹੀਂ ਵੀ ਪਾ ਸਕਦੇ। ਜੇ ਤੁਹਾਡੇ ਕੋਲ ਉਬਲੇ ਪਏ, ਤੁਸੀਂ ਪਾ ਵੀ ਸਕਦੇ ਹੋ। ਤੇ ਆਪਣੇ ਕੋਲੇ ਪਏ ਸੀ ਤਾਂ ਆਪਾਂ ਪਾਤੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਪਾਣੀ ਐਡ ਕਰਾਂਗੇ। ਜਿੰਨੀ ਤੁਸੀਂ ਤਰੀ ਬਣਾਉਣਾ ਚਾਹੁੰਦੇ ਹੋ, ਓਨਾ ਪਾਣੀ ਪਾ ਸਕਦੇ ਹੋ। ਦੇਖੋ, ਤੇ ਇਹਨੂੰ ਆਪਾਂ ਹੁਣ ਪਕਾਉਣ ਵਾਸਤੇ ਰੱਖ ਦੇਵਾਂਗੇ। ਤਿੰਨ ਤੋਂ ਚਾਰ ਮਿੰਟ ਵਾਸਤੇ ਪਕਾਵਾਂਗੇ। ਇਹਨੂੰ ਆਪਾਂ ਉੱਪਰੋਂ ਢੱਕ ਦੇਵਾਂਗੇ। ਆਪਾਂ ਦੇਖਦੇ ਹਾਂ ਸਬਜ਼ੀ। ਦੇਖੋ, ਆਪਣੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਤੁਹਾਨੂੰ ਦਿਖਾਉਂਦੇ ਆ ਇਹ ਆਪਾਂ। ਦੇਖੋ, ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਕਮੈਂਟ ਕਰਕੇ ਦੱਸਿਓ, ਇਸ ਤਰ੍ਹਾਂ ਦੀ ਸਬਜ਼ੀ ਕਿਹੜਾ ਕਿਹਦੇ ਕਿਹਦੇ ਘਰੇ ਬਣਦੀ ਹੈ ਤੇ ਕਿਹਦੀ ਕਿਹਦੀ ਫੇਵਰੇਟ ਹੈਗੀ ਹੈ।
ਤੁਹਾਡੇ ਕੋਲ ਕੋਈ ਸਬਜ਼ੀ ਤਾਂ ਬਣਾ ਸਕਦੇ ਹਾਂ। ਤੁਹਾਡੇ ਕੋਲ ਹੋਰ ਸਬਜ਼ੀ ਬਣਾ ਸਕਦੇ।
ਜੇ ਤੁਹਾਡੇ ਕੋਲ ਕੋਈ ਸਬਜ਼ੀ ਨਾ ਹੋਵੇ ਹਰੀ, ਤਾਂ ਤੁਸੀਂ ਇਸ ਤਰ੍ਹਾਂ ਦੀ ਸਬਜ਼ੀ ਬਣਾ ਕੇ ਘਰੇ ਖਾ ਸਕਦੇ ਹੋ। ਬਹੁਤ ਹੀ ਵਧੀਆ ਅਤੇ ਟੇਸਟੀ ਬਣਦੀ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ ਵੇਸਣ ਦੀ। ਇਹ ਤੁਸੀਂ ਸਿੰਪਲ ਰੋਟੀ, ਪੂਰੀ, ਪਰੌਂਠੇ ਜਾਂ ਚਾਵਲਾਂ ਨਾਲ ਖਾ ਸਕਦੇ ਹੋ, ਬਹੁਤ ਹੀ ਵਧੀਆ। ਤੇ ਪ੍ਰਾਰਥਨਾ ਕਰਿਓ ਪੰਜਾਬ ਵਾਸਤੇ ਕਿ ਆਪਣੇ ਪੰਜਾਬ 'ਚ ਜਿਹੜੇ ਹੜ੍ਹ ਆਏ ਆ, ਉਹਨਾਂ ਵਾਸਤੇ ਵੀ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਿਓ ਪਰਮਾਤਮਾ ਅੱਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।